ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਪੰਦਰਾਂ ਅਕਤੂਬਰ ਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਵੱਖ-ਵੱਖ ਸਭਾ ਸੁਸਾਇਟੀਆਂ ਦੇ ਸਹਿਯੋਗ ਨਾਲ ਮਨਾਇਆ ਗਿਆ। ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਖੁੱਲੇ ਦੀਵਾਨ ਸਜਾਏ ਗਏ, ਜਿਸ ਵਿੱਚ ਪੰਥ ਪ੍ਰਸਿੱਧ ਕੀਰਤਨੀ ਢਾਡੀ ਕਥਾਵਾਚਕਾਂ ਨੇ ਗੁਰੂ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਗੁਰਦੁਆਰਾ ਸਾਹਿਬ ਦੀ ਫੁੱਲਾਂ ਨਾਲ ਮਨਮੋਹਕ ਸਜਾਵਟ ਵੀ ਕੀਤੀ ਗਈ। ਗੱਲਬਾਤ ਕਰਦਿਆਂ ਹੋਇਆਂ ਸੰਗਤਾਂ ਨੇ ਕਿਹਾ ਕਿ ਉਹ ਬੜੇ ਹੀ ਵਡਭਾਗੀ ਹਨ ਕਿ ਉਹਨਾਂ ਨੂੰ ਬਾਬਾ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਮੰਗਵਿੰਦਰ ਸਿੰਘ ਖਾਪੜਖੇੜੀ, ਸੁਰਜੀਤ ਸਿੰਘ ਭਿੱਟੇਵੱਡ, ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਤੰਖੇੜਾ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਮੈਨੇਜਰ ਜਤਿੰਦਰਪਾਲ ਸਿੰਘ, ਐਡੀਸ਼ਨਲ ਮੈਨੇਜਰ ਯੁਵਰਾਜ ਸਿੰਘ, ਮੀਤ ਮੈਨੇਜਰ ਕੁਲਵੰਤ ਸਿੰਘ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸੁਰਜੀਤ ਸਿੰਘ ਸਬਰਾ, ਭਾਈ ਨਿਰਮਲ ਸਿੰਘ, ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲੇ, ਕੁਲਦੀਪ ਸਿੰਘ ਪੰਡੋਰੀ, ਭਾਈ ਅਮਰਜੀਤ ਸਿੰਘ, ਜਗਜੀਤ ਸਿੰਘ ਖਾਲਸਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਅੱਜ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਵਿਖੇ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ। ਪਰਸੋਂ ਤੇਰਾਂ ਨਵੰਬਰ ਤੋਂ ਲੈ ਕੇ ਅੱਜ ਪੰਦਰਾਂ ਨਵੰਬਰ ਨੂੰ ਸਵੇਰੇ ਨੌ ਵਜੇ ਸ੍ਰੀ ਅਖੰਡ ਪਾਠ ਸਾਹਿਬ ਜੋ ਆਰੰਭ ਕੀਤੇ ਗਏ ਸਨ, ਉਹ ਉਹਨਾਂ ਦੇ ਭੋਗ ਪਾਏ ਗਏ। ਭੋਗ ਤੋਂ ਉਪਰੰਤ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ, ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਨੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਵੇਰੇ ਅੰਮ੍ਰਿਤ ਵੇਲੇ ਹੁਕਮਨਾਮਾ ਸਾਹਿਬ ਆਉਂਦੇ ਨੇ, ਉਸ ਹੁਕਮਨਾਮੇ ਦੀ ਸੰਗਤਾਂ ਨੂੰ ਕਥਾ ਵਿਚਾਰ ਕਰਕੇ ਨਿਹਾਲ ਕੀਤਾ ਤੇ ਨਾਲ ਹੀ ਉਹ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦੀ ਸ਼ਹੀਦੀ ਬਾਰੇ, ਜੀਵਨੀ ਬਾਰੇ ਸੰਗਤਾਂ ਨੂੰ ਜਾਣਕਾਰੀ ਦਿੱਤੀ। ਸੋ ਇਹ ਇਹਨਾਂ ਸਮਾਗਮਾਂ ਤੋਂ ਇਲਾਵਾ ਹੁਣ ਗੁਰਮਤਿ ਸਮਾਗਮ ਸਜਾਏ ਜਾ ਰਹੇ ਨੇ ਤੇ ਉਪਰੰਤ ਇੱਕ ਵਿਸ਼ਾਲ ਕਵੀ ਦਰਬਾਰ ਹੋਣਾ, ਉਪਰੰਤ ਢਾਡੀ ਦਰਬਾਰ ਤੇ ਦੋ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇੱਕ ਸੰਗਤੀ ਰੂਪ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਣਗੇ, ਜਿੱਥੇ ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਉੱਥੇ ਦੋ ਤੋਂ ਲੈ ਕੇ ਚਾਰ ਵਜੇ ਤੱਕ ਵੱਡੀ ਪੱਧਰ ਤੇ ਸੰਗਤਾਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਵਿੱਚ ਸ਼ਾਮਲ ਹੋਣਗੀਆਂ। ਉਪਰੰਤ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਰਾਤ ਬਾਰਾਂ ਇੱਕ ਵਜੇ ਤੱਕ ਗੁਰਮਤਿ ਸਮਾਗਮ ਸਜਾਏ ਜਾਣਗੇ, ਜਿਹਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੇ।
ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਅੱਜ ਸ਼ਹੀਦੀ ਦਿਹਾੜਾ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਬੜੇ ਪਿਆਰ, ਭਾਵਨਾ, ਸ਼ਰਧਾ ਤੇ ਉਤਸ਼ਾਹ ਨਾਲ ਸੰਗਤਾਂ ਮਨਾ ਰਹੀਆਂ ਨੇ। ਬਾਬਾ ਜੀ ਦੇ ਇਹ ਸ਼ਹੀਦੀ ਦਿਹਾੜੇ ਤੇ ਜਿੰਨੀਆਂ ਵੀ ਸੰਗਤਾਂ ਮੱਥਾ ਟੇਕਣ ਆਈਆਂ, ਹਾਜ਼ਰੀ ਭਰਨ ਆਈਆਂ, ਦਰਸ਼ਨ ਕਰਨ ਆਈਆਂ ਨੇ, ਬਾਬਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਤੇ ਬੇਨਤੀ ਕਿ ਸਾਰੀਆਂ ਸੰਗਤਾਂ ਨੂੰ ਆਪਣੇ ਦਰੋਂ ਘਰੋਂ ਮਹਾਰਾਜ ਨਾਮ ਬਖਸ਼ਣਾ, ਸੇਵਾ ਬਖਸ਼ਣੀ, ਗੁਰਸਿੱਖੀ ਬਖਸ਼ਣੀ। ਤੇ ਜਿੱਥੇ ਸੰਗਤਾਂ ਹਾਜ਼ਰੀ ਭਰ ਕੇ ਦੁਨਿਆਵੀ ਦਾਤਾਂ ਵੀ ਮਹਾਰਾਜ ਸੰਗਤਾਂ ਨੂੰ ਆਪਣੇ ਦਰੋਂ ਘਰੋਂ ਝੋਲੀ ਪਾਇਓ ਜੇ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜੋ ਪਾਵਨ ਪਵਿੱਤਰ ਸ਼ਹੀਦੀ ਦਿਹਾੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਗੁਰਦੁਆਰਾ ਸ਼ਹੀਦਗੰਜ ਵਿਖੇ ਮਨਾਇਆ ਜਾ ਰਿਹਾ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਨੂੰ ਰੋਕਦਿਆਂ ਹੋਇਆਂ ਇਹ ਸ਼ਹੀਦੀ ਜਾਮਾ ਪਾਇਆ। ਸੋ ਸਾਰੀਆਂ ਸੰਗਤਾਂ ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਨੂੰ ਦਰਸ਼ਨ ਦਿਦਾਰੇ ਕਰਕੇ ਨਤਮਸਤਕ ਹੋ ਕੇ ਕੋਟਾਨ ਕੋਟ ਪ੍ਰਣਾਮ ਕਰ ਰਹੀਆਂ ਵਾਂ। ਭਾਰੀ ਸੰਗਤਾਂ ਵਿੱਚ ਉਤਸ਼ਾਹ ਵਾ, ਸੇਵਾ ਸਿਮਰਨ ਕਰਕੇ ਹਾਜ਼ਰੀਆਂ ਭਰ ਕੇ ਲਾਹਾ ਲੈ ਰਹੀਆਂ। ਸੋ ਅਸੀਂ ਸ਼ਬਦ ਚੌਂਕੀ ਜਥਾ ਗੁਰਦੁਆਰਾ ਸ਼ਹੀਦਗੰਜ ਵੱਲੋਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਨੂੰ ਕੋਟਾਨ ਕੋਟ ਪ੍ਰਣਾਮ ਕਰਦੇ ਹਾਂ, ਨਮਸਕਾਰ ਕਰਦੇ ਹਾਂ, ਨਮਸਕਾਰ ਕਰਦੇ ਹਾਂ। ਨਮਸਕਾਰ ਕਰਦੇ ਹੋਏ ਅਸੀਂ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਾਂ।
ਅੱਜ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਦਾ ਸ਼ਹੀਦੀ ਦਿਹਾੜਾ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦਗੰਜ ਸਾਹਿਬ ਵਿਖੇ ਬੜੀ ਚੜ੍ਹਦੀ ਕਲਾ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਰਾਤ ਤੋਂ ਹੀ ਦਰਸ਼ਨ ਕਰ ਰਹੀਆਂ ਹਨ ਤੇ ਬਾਬਾ ਦੀਪ ਸਿੰਘ ਨੂੰ ਕੋਟ ਕੋਟ ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰ ਰਹੀਆਂ ਹਨ। ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਸਭ ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਖੁਸ਼ੀਆਂ, ਨਾਮ ਦਾਨ, ਅੰਮ੍ਰਿਤ ਵੇਲਾ, ਚੜ੍ਹਦੀ ਕਲਾ ਬਖਸ਼ੇ। ਦਾਸ ਤੇ ਵੀ ਬਾਬਾ ਦੀਪ ਸਿੰਘ ਆਪਣੀ ਅੰਗ ਸੰਗ ਸੇਵਾ ਲੈਂਦੇ ਰਹਿਣ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਗਿਆ ਅਤੇ ਸੰਗਤਾਂ ਨੇ ਲੱਖਾਂ ਦੀ ਤਾਦਾਦ ਦੇ ਵਿੱਚ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਪਹੁੰਚ ਕੇ ਜਿੱਥੇ ਨਾਮ ਬਾਣੀ ਦੇ ਨਾਲ ਜੁੜੇ, ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ, ਉਪਰੰਤ ਸ਼ਬਦ ਕੀਰਤਨ ਅਤੇ ਨਾਲ ਕਥਾਵਾਚਕ ਜੋ ਉਚੇਚੇ ਤੌਰ ਤੇ ਸਿੰਘ ਸਾਹਿਬ ਜੀ ਆਏ, ਭਾਈ ਗੁਰਇਕਬਾਲ ਸਿੰਘ ਜੀ ਅਤੇ ਹੋਰ ਪੰਥ ਪ੍ਰਸਿੱਧ ਰਾਗੀ ਢਾਡੀ ਜਥਿਆਂ ਨੇ ਆਣ ਕੇ, ਪੰਥ ਪ੍ਰਸਿੱਧ ਰਾਗੀ ਢਾਡੀਆਂ ਨੇ ਆਣ ਕੇ ਸੰਗਤਾਂ ਨੂੰ ਹਰਜਸ ਦੁਆਰਾ ਨਿਹਾਲ ਕੀਤਾ ਤੇ ਉੱਥੇ ਅਸੀਂ ਵੀ ਬਾਬਾ ਜੀ ਦੇ ਦਰ ਤੇ ਆਣ ਕੇ ਨਤਮਸਤਕ ਹੋ ਕੇ ਝੋਲੀਆਂ ਭਰੀਆਂ ਅਤੇ ਬਾਬਾ ਜੀ ਕੋਲੋਂ ਖੁਸ਼ੀਆਂ ਲਈਆਂ ਜੀ।
ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਖੇਤ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਅੱਜ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਦੇਸ਼ਾਂ ਵਿਦੇਸ਼ਾਂ 'ਚੋਂ ਆ ਰਹੀਆਂ ਵਾ। ਇਸ ਵੇਲੇ ਆਈਸਕ੍ਰੀਮ ਦਾ ਲੰਗਰ ਚੱਲ ਰਿਹਾ ਵਾ ਜੀ, ਤੇ ਇਸ ਤੋਂ ਬਾਅਦ ਚੌਲ ਚੱਲਣੇ ਆ ਜੀ, ਫਿਰ ਬਰਫੀਆਂ ਦੇ, ਫਿਰ ਦੁੱਧ ਦੇ ਲੰਗਰ ਚੱਲਣੇ ਆ ਜੀ।
ਸ਼ਹੀਦਾਂ ਸਾਹਿਬ ਵਿਖੇ ਮੱਥਾ ਟੇਕਣ ਆਈ ਸੀ, ਠੀਕ ਹੈ, ਤੇ ਇੱਥੇ ਯਾਨੀ ਕਿ ਮੈਂ ਸੇਵਾ ਦੇ ਵਿੱਚ ਸੀ। ਹਾਂਜੀ, ਰੌਣਕਾਂ ਬਾਬਾ ਰੌਣਕਾਂ ਬੇਅੰਤ ਬਾਬਾ ਜੀ ਦੇ ਦਰ ਤੇ ਲੱਗੀਆਂ ਹੋਈਆਂ ਨੇ, ਬੇਅੰਤ ਲੋਕਾਂ ਨੂੰ ਯਾਨੀ ਕਿ ਸੰਗਤਾਂ ਨੂੰ ਮਿਲ ਰਿਹਾ ਤੇ ਬਾਬਾ ਜੀ ਦੇ ਘਰ ਤੇ ਅਨੇਕਾਂ ਸੰਗਤਾਂ ਕੀ ਕਹਿੰਦੇ ਨੇ ਕੋਈ ਕੁਛ ਮਾਂ ਕੀ ਕਹਿੰਦੇ ਲੈ ਕੇ ਜਾ ਰਹੀ, ਕੋਈ ਅਨੇਕਾਂ ਖੁਸ਼ੀਆਂ ਪ੍ਰਾਪਤ ਕਰਕੇ ਜਾ ਰਹੀਆਂ ਨੇ। ਅਰਦਾਸ ਬੇਨਤੀ ਬਸ ਮੇਰੀ ਇਹੀ ਹੈ ਕਿ ਮੇਰੇ ਇੱਕ ਤਾਂ ਬਾਬਾ ਜੀ ਦੇ ਛੱਤ ਤੇ ਸਿਰ ਤੇ ਕੀ ਕਹਿੰਦੇ ਨੇ ਬਾਬਾ ਜੀ ਛੱਤ ਦੀ ਦਾਤ ਬਖਸ਼ਣ ਤੇ ਇੱਕ ਮੇਰੇ ਘਰ ਵਾਲੇ ਦਾ ਕੰਮ ਕਾਰ ਕੀ ਕਹਿੰਦੇ ਵਧੀਆ ਚੱਲੇ ਬਸ। ਸਜਾਵਟ ਬਹੁਤ ਵਧੀਆ ਮਹਾਰਾਜ ਜੀ ਦੇ ਘਰ ਦੇ ਵਿੱਚ, ਬਹੁਤ ਵਧੀਆ, ਬੇਅੰਤ ਰੌਣਕਾਂ ਲੱਗੀਆਂ ਹੋਈਆਂ ਨੇ, ਕੋਈ ਅੰਤ ਨਹੀਂ ਹੈ ਇਹਨਾਂ ਦੇ।
ਅੱਜ ਸ਼ਹੀਦਾਂ ਸਾਹਿਬ ਆਈ ਅੰਮ੍ਰਿਤਸਰ ਵਿਖੇ। ਮੈਂ ਹਰ ਸੰਡੇ ਦੇ ਸੰਡੇ ਇੱਥੇ ਆਉਂਦੀ ਹਾਂ ਤੇ ਪਰਮਾਤਮਾ ਜੀ ਨੇ ਬਹੁਤ ਕੁਝ ਦਿੱਤਾ ਸਾਨੂੰ। ਸਾਡੇ ਕੋਲ ਕੁਝ ਨਹੀਂ ਸੀ ਉਸ ਟਾਈਮ ਤੇ, ਬਾਬਾ ਜੀ ਨੇ ਬਹੁਤ ਕੁਝ ਦਿੱਤਾ ਵਾ। ਅੱਜ ਸ਼ਹੀਦੀ ਦਿਹਾੜਾ ਵਾ, ਦੇਖੋ ਦੂਰ ਦੂਰ ਤੋਂ ਚੱਲ ਕੇ ਦੁਨੀਆ ਆਈ ਆ, ਬਹੁਤ ਰੌਣਕਾਂ ਲੱਗੀਆਂ ਵਾ, ਵੰਨ ਸਵੰਨੇ ਖਾਣੇ ਬਣੇ ਆ ਬਾਹਰ, ਹਰ ਤਰ੍ਹਾਂ ਦੇ ਲੰਗਰ ਬਣੇ ਹੋਏ ਆ, ਬਾਹਰੋਂ ਦੂਰੋਂ ਦੂਰੋਂ ਚੱਲ ਕੇ ਦੁਨੀਆ ਆਈ ਆ। ਆਓ ਤੁਸੀਂ ਵੀ ਆਣ ਕੇ ਵੇਖ ਕੇ ਜਾਓ ਸ਼ਹੀਦਾਂ ਸਾਹਿਬ, ਬਹੁਤ ਵਧੀਆ ਵਾ। ਇਹ ਆ ਕਿ ਪਰਮਾਤਮਾ ਸਭ ਦੀ ਸਭ ਨੂੰ ਖੁਸ਼ ਪਰਮਾਤਮਾ ਰੱਖਣ, ਹਰ ਕਿਸੇ ਦਾ ਭਲਾ ਹੀ ਮੰਗਿਆ। ਬਹੁਤ ਵਧੀਆ ਬਾਬਾ ਜੀ ਦੀ ਸਜਾਵਟ ਕੀਤੀ ਆ ਤੇ ਬਹੁਤ ਜ਼ਿਆਦਾ ਹੀ ਰੌਣਕਾਂ ਲੱਗੀਆਂ ਹੋਈਆਂ ਨੇ। ਤੁਸੀਂ ਆ ਕੇ ਇੱਕ ਵਾਰੀ ਦੇਖੋ ਤੇ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਕਿ ਸ਼ਹੀਦਾਂ ਸਾਹਿਬ ਬਹੁਤ ਜ਼ਿਆਦਾ ਰੌਣਕਾਂ ਲੱਗੀਆਂ। ਤੁਸੀਂ ਆਓ ਇੱਕ ਵਾਰੀ ਚਰਨ ਪਾ ਕੇ ਜ਼ਰੂਰ ਜਾਓ।
ਅੱਜ ਅਸੀਂ ਦਰਬਾਰ ਸਾਹਿਬ ਆਏ ਹੋਏ, ਅ, ਅਸੀਂ ਸ਼ਹੀਦਗੰਜ ਸਾਹਿਬ ਆਏ ਹੋਏ ਆ, ਮੱਥਾ ਟੇਕਣ ਆਏ ਆ ਤੇ ਅ, ਸਾਰਿਆਂ ਦੇ ਲਈ ਆਪਾਂ ਅਰਦਾਸ ਕੀਤੀ ਹੈ ਕਿ ਬਹੁਤ ਅ- ਅੱਜ ਸ਼ਹੀ- ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈਗਾ ਹੈ ਤੇ ਅ, ਬਹੁਤ ਵੱਡਾ ਦਿਨ ਹੈਗਾ ਹੈ ਅੱਜ ਦਾ, ਤੇ ਅਸੀਂ ਅਰਦਾਸ ਕੀਤੀ ਹੈ ਕਿ ਸਾਰਿਆਂ ਲਈ ਸੁੱਖ ਸ਼ਾਂਤੀ ਰਵੇ ਤੇ ਸੰਸਾਰ ਬਹੁਤ ਵਧੀਆ ਰਵੇ।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। Amritsar Fastway khabarnama ਲਈ ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।